ਬੇਰੁਜ਼ਗਾਰੀ, ਪਰਿਵਾਰਵਾਦ, ਰਜਵਾੜਾ ਸ਼ਾਹੀ। ਜਗਮੀਤ ਬਰਾੜ ਦਾ ਕਹਿਣਾ ਕਿ ਜੋ ਪੰਜਾਬ ਦੇ ਮੁੱਦੇ ਨੇ ਉਹ ਪੰਜਾਬ ਦੀ ਮੌਜੂਦਾ ਸਿਆਸਤ ਦੇ ਨਾਲੋਂ ਅਹਿਮ ਨੇ, ਕਿਉਂਕਿ ਅਗਰ ਪੰਜਾਬ ਨੂੰ ਬਚਾਉਣਾ ਤਾਂ ਪੰਜਾਬ ਦੇ ਇਹਨਾਂ ਮੁੱਦਿਆਂ ਦੇ ਉੱਤੇ ਗੱਲਬਾਤ ਕਰਨੀ ਪਏਗੀ। ਜਗਮੀਤ ਬਰਾੜ ਪਿਛਲੇ ਦਿਨਾਂ 'ਚ ਆਮ ਆਦਮੀ ਪਾਰਟੀ ਦੇ ਪੱਖ 'ਚ ਕਾਫੀ ਬਿਆਨ ਦੇ ਰਹੇ ਸਨ, ਆਮ ਆਦਮੀ ਪਾਰਟੀ ਨੂੰ ਪੰਜਾਬ ਦਾ ਬਦਲ ਦੱਸ ਰਹੇ ਸਨ, ਪਰ ਆਮ ਆਦਮੀ ਪਾਰਟੀ ਨੇ ਕੋਈ ਇਸ ਤਰ੍ਹਾਂ ਦਾ ਇਨੀਸ਼ੀਏਟਿਵ ਨਹੀਂ ਲਿਆ ਕਿ ਜਗਮੀਤ ਬਰਾੜ ਨੂੰ ਪਾਰਟੀ 'ਚ ਲਿਆ ਜਾਵੇ। ਹਾਲਾਂਕਿ ਇਹ ਵੀ ਕਿਹਾ ਜਾ ਰਿਹਾ ਸੀਗਾ ਕਿ ਜਗਮੀਤ ਬਰਾੜ ਦਾ ਆਮ ਆਦਮੀ ਪਾਰਟੀ 'ਚ ਵਿਰੋਧ ਹੋਇਆਗਾ, ਪਰ ਅੱਜ ਜਗਮੀਤ ਬਰਾੜ ਇਸ ਥਾਂ ਦੇ ਉੱਤੇ ਵੱਡੇ ਇਕੱਠ ਨੂੰ ਸੰਬੋਧਨ ਕਰਨਗੇ। ਉਸ ਇਕੱਠ ਨੂੰ ਸੰਬੋਧਨ ਕਰਨ ਤੋਂ ਬਾਅਦ ਉਹ ਕੋਈ ਆਪਣੇ ਰਾਜਨੀਤਿਕ ਭਵਿੱਖ ਬਾਰੇ ਫੈਸਲਾ ਕਰਨਗੇ। ਜਗਮੀਤ ਬਰਾੜ ਦਾ ਦਾਅਵਾ ਕਿ ਪੰਜਾਹ ਹਜ਼ਾਰ ਦੇ ਕਰੀਬ ਲੋਕ ਚੱਪੜਚਿੜੀ ਦੇ ਮੈਦਾਨ 'ਚ ਆ ਰਹੇ ਨੇ। ਹਾਲਾਂਕਿ ਅਜੇ ਤੱਕ ਬਹੁਤ ਘੱਟ ਲੋਕ ਆਏ ਨੇ, ਪਰ ਜਗਮੀਤ ਬਰਾੜ ਦਾ ਇਹ ਕਹਿਣਾ ਕਿ ਜਿੰਨੇ ਵੀ ਲੋਕ ਇੱਥੇ ਆਉਣਗੇ ਉਹਨਾਂ ਤੋਂ ਉਹ ਹੱਥ ਖੜੇ ਕਰਵਾ ਕੇ ਮਤੇ ਪਾਸ ਕਰਵਾਉਣਗੇ, ਬਕਾਇਦਾ ਲੋਕਾਂ ਦੀ ਰਾਏ ਲੈਣਗੇ, ਲੋਕ ਡਿਸਾਈਡ ਕਰਨਗੇ ਕਿ ਜਗਮੀਤ ਬਰਾੜ ਆਉਣ ਵਾਲੇ ਭਵਿੱਖ 'ਚ ਕੀ ਕਰਨ, ਜਗਮੀਤ ਬਰਾੜ ਦਾ ਰਾਜਨੀਤਿਕ ਭਵਿੱਖ ਕੀ ਹੋਵੇ, ਇਹ ਉਹ ਲੋਕਾਂ ਤੋਂ ਪੁੱਛਣਗੇ। ਔਰ ਇਸ ਸਟੇਜ ਤੋਂ ਜਗਮੀਤ ਬਰਾੜ ਅੱਜ ਆਪਣੇ ਸਿਆਸੀ ਭਵਿੱਖ ਦਾ ਫੈਸਲਾ ਕਰਨਗੇ। ਪਿਛਲੇ ਦਿਨਾਂ 'ਚ ਲਗਾਤਾਰ ਕਿਆਸਰਾਈਆਂ ਚੱਲ ਰਹੀਆਂ ਸਨ ਕਿ ਜਗਮੀਤ ਬਰਾੜ ਪਹਿਲਾਂ ਬੀਜੇਪੀ ਚੱਲਦੀ ਰਹੀ ਕਿ ਬੀਜੇਪੀ ਜਾ ਸਕਦੇ ਨੇ, ਉਸ ਤੋਂ ਬਾਅਦ ਆਮ ਆਦਮੀ ਦੀ ਗੱਲ ਚੱਲਦੀ ਰਹੀ, ਬੀਐਸਪੀ ਦੀ ਗੱਲ ਵੀ ਚੱਲੀ ਸੀ, ਪਰ ਇਸ ਮੈਦਾਨ 'ਚੋਂ ਜਗਮੀਤ ਬਰਾੜ ਆਪਣੇ ਸਿਆਸੀ ਭਵਿੱਖ ਦਾ ਫੈਸਲਾ ਕਰਨਗੇ। ਕੈਮਰਾਮੈਨ ਮਨੀਸ਼ ਦੇ ਨਾਲ ਯਾਦਵਿੰਦਰ ਸਿੰਘ, ABP Sanjha, Chapparchiri.